ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਪ੍ਰੀਤ ਸਿੰਘ, ਪਿੰਡ ਬਾਮ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਪਿੰਡ ਬਾਮ ਤੋਂ ਪੰਚਾਇਤ ਮੈਂਬਰ ਵੀ ਆ ਤੇ ਬੀਕੇਯੂ ਕਾਦੀਆਂ ਦਾ ਇਕਾਈ ਪ੍ਰਧਾਨ ਵੀ ਆ। ਤੇ ਅੱਜ ਜਿਹੜੀ ਮੇਨ ਗੱਲ ਕਰਨੀ ਆ, ਜਿਹੜੀ ਸਾਡੀ ਚਾਲੀ ਮੁਕਤਿਆਂ ਦੀ ਧਰਤੀ ਸ਼੍ਰੀ ਮੁਕਤਸਰ ਸਾਹਿਬ, ਜਿਹੜੀ ਕਈ ਸਾਲਾਂ ਤੋਂ ਪਿਛਲੇ ਮਾਘੀ ਉੱਤੇ ਇੱਥੇ ਮੰਡੀ ਲੱਗਦੀ ਘੋੜੀਆਂ ਦੀ, ਤੇ ਪਿਛਲੀ ਕਿਸੇ ਵੀ ਸਰਕਾਰ ਨੇ ਅਜੇ ਤੱਕ ਇਹਨੂੰ ਬੰਦ ਨਹੀਂ ਕੀਤਾਗਾ। ਸਗੋਂ ਜਿੰਨਾ ਥੋੜਾ ਬਹੁਤਾ ਸਪੋਰਟ ਕੀਤਾ, ਬੇਸ਼ੱਕ ਸਰਕਾਰਾਂ ਬੇਸ਼ੱਕ ਨਾ ਚੰਗੀਆਂ ਰਹੀਆਂ ਹੁਣ ਪੰਜਾਬ ਲਈ ਪਿਛਲੀਆਂ, ਪਰ ਘੋੜੀਆਂ ਦੀ ਮੰਡੀ ਲਈ ਹਮੇਸ਼ਾ ਸਪੋਰਟ ਕੀਤਾ। ਤੇ ਆਹ ਸਰਕਾਰ ਆ, ਇਹਨੇ ਜਿਹੜੀ ਮੰਡੀ ਤੇ ਆ ਉਹ ਰੋਕ ਲਾਤੀ ਆ ਐਤਕੀ ਸਾਲ ਜਿਹੜੀ ਹੋਣ ਵਾਲੀ ਆ। ਇਹ ਸਰਕਾਰ ਤੇ ਮਹਿਕਮਾ ਰਲ ਕੇ ਇਹ ਮੰਡੀ ਨੂੰ ਖਤਮ ਕਰਨਾ ਚਾਹੁੰਦੀ ਆ। ਜਿਹੜਾ ਐਨੀਮਲ ਹਸਬੈਂਡਰੀ ਵਾਲੇ ਮਹਿਕਮਾ ਜਿਹੜਾ ਤੇ ਜਾਂ ਜਿਹੜੀ ਸਰਕਾਰ ਹੈ, ਇਹ ਖਤਮ ਕਰਨਾ ਚਾਹੁੰਦੇ ਮੰਡੀ ਨੂੰ। ਇੱਕ ਬਿਮਾਰੀ ਦਾ ਬਹਾਨਾ ਲਿਆ ਏ। ਜਿਹੜੀ ਬਿਮਾਰੀ ਹੈ ਉਹ ਸਿਰਫ ਦੋ ਚਾਰ ਘੋੜਿਆਂ ਨੂੰ ਆਈ ਸੀਗੀ ਤੇ ਉਹਨੂੰ ਅੱਠ ਨੌਂ ਮਹੀਨੇ ਪਹਿਲਾਂ ਆਈ ਸੀਗੀ। ਤੇ ਉਸ ਤੋਂ ਬਾਅਦ ਜਿਹੜੀਆਂ ਆਪਣੀਆਂ ਸਰਹੱਦੀ ਹੱਦਾਂ ਲੱਗਦੀਆਂ, ਮੰਨ ਕੇ ਰਾਜਸਥਾਨ ਦੇ ਵਿੱਚ ਹਨੂੰਮਾਨਗੜ੍ਹ, ਗੰਗਾਨਗਰ, ਉੱਥੇ ਹੀ ਮੰਡੀਆਂ ਲੱਗੀਆਂ ਤੇ ਉੱਥੇ ਤਾਂ ਕੋਈ ਬਿਮਾਰੀ ਨਹੀਂ ਆਈਗੀ। ਤੇ ਇਹ ਸਰਕਾਰ ਨੇ ਰੋਕ ਲਾ ਕੇ ਕੋਈ ਵਧੀਆ ਕੰਮ ਨਹੀਂ ਕੀਤਾਗਾ। ਤੇ ਕਿਉਂਕਿ ਆਪਾਂ ਮੈਂ ਬੇਨਤੀ ਕਰਦਾ ਜਿਹੜੇ ਘੋੜੇ ਪਾਲਕ ਵਾਲੇ ਆ, ਕਿਉਂਕਿ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਆ, ਇੱਥੇ ਦੇਸ਼ ਦਾ ਕੋਨੇ-ਕੋਨੇ ਵਿੱਚੋਂ ਘੋੜਾ ਪਾਲਕ ਇੱਥੇ ਚੱਲ ਕੇ ਆਉਂਦਾ, ਜਿਹੜੇ ਘੋੜਿਆਂ ਦੇ ਸ਼ੌਕੀਨ ਆ। ਤੇ ਸਭ ਤੋਂ ਵੱਡੀ ਮੰਡੀ ਏਸ਼ੀਆ ਦੀ ਜੇ ਬੰਦ ਹੋ ਗਈ ਤੇ ਆਪਣੇ ਪੱਲੇ ਕੁਝ ਨਹੀਂ ਰਹਿਣਾ। ਜਿਹੜੇ ਇੱਕ ਇੱਕ ਦੋ ਦੋ ਕਿਸਾਨ ਆ ਜਿਹੜੇ ਘੋੜੀਆਂ ਰੱਖਦੇ ਆ ਖਾਸ ਕਰਕੇ, ਤੇ ਉਹ ਜਮਾਂ ਮਾਰੇ ਜਾਣਗੇ। ਉਹਨਾਂ ਦੀ ਆਹੀ ਟਾਈਮ ਹੁੰਦਾ ਵਛੇਰਾ ਵੇਚਣ ਦਾ, ਇੱਕ ਸਾਲ ਤੋਂ ਬੱਚਾ ਪਾਲਦੇ ਆ, ਕਿਉਂਕਿ ਉਹਨਾਂ ਨੂੰ ਸਾਲ ਭਰ ਹੋਰ ਪਾਲਣੇ ਪੈਣਗੇ। ਹੋ ਸਕਦਾ ਵੀ ਇਹ ਬਹਾਨਾ ਲਾ ਕੇ ਤੇ ਅਗਲੇ ਸਾਲ ਵੀ ਮੰਡੀ ਨਾ ਕਰਾਵੇ, ਇਹ ਜਮਾਂ ਖਤਮ ਕਰਦੇ ਕਰਦੇ ਸਰਕਾਰ, ਇਹ ਵੀ ਕੋਈ ਪਤਾ ਨਹੀਂਗਾ। ਤੇ ਅਸੀਂ ਮੈਂ ਘੋੜੀਆਂ ਵਾਲੇ ਪਾਲਕਾਂ ਨੂੰ ਕਹਿਣਾ ਚਾਹੁੰਦਾ, ਵੀਰਾਂ ਨੂੰ ਜਿਹੜੇ ਸ਼ੌਂਕੀ ਆ ਜਾਂ ਜਿਹੜੇ YouTube channel ਚਲਾਉਂਦੇ ਆ ਜਾਂ ਕਿਸੇ ਵੀ ਘੋੜੀਆਂ ਦੇ ਤਰੀਕੇ ਨਾਲ, ਕਿਸੇ ਵੀ ਤਰੀਕੇ ਨਾਲ ਜੇ ਘੋੜੀਆਂ ਦੇ ਨਾਲ ਜੁੜੇ ਹੋਏ ਆ ਬਿਜ਼ਨਸ ਜਿਨ੍ਹਾਂ ਦੇ ਡਾਕਟਰ ਆ, ਸਾਰੇ ਉੱਠ ਕੇ ਆਪਾਂ ਆਵਾਜ਼ ਉਠਾਈਏ ਤੇ ਮੰਡੀ ਖੁਲ੍ਹਾਈਏ ਸਰਕਾਰ ਤੋਂ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।